ਪੰਜਾਬ ਦੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਲੱਗਿਆ ਜਦੋਂ ਐਤਕੀ ਹੁਣ ਆਏ ਹੋ ਜੀ?
ਹੁਣ ਤਾਂ ਇੰਨਾ ਵਧੀਆ ਲੱਗਾ ਮੇਰਾ ਘਰ ਹਜੇ ਇੱਥੇ ਅਸੀਂ ਆਏ ਸੀਗੇ ਤਾਂ ਜਦੋਂ ਸਵੇਰੇ ਉੱਠਿਆ ਆ ਕੇ ਇੱਧਰ ਨੂੰ ਦੇਖਿਆ, ਉਦੋਂ ਉਹਦੇ ਕੰਮ ਚੱਲਦਾ ਸੀ ਪਿਛਲੇ ਸਾਲ, ਅਤੇ ਆਹ ਇੰਨੀ ਵਧੀਆ ਪਾਰਕ ਬਣਾਈ ਆ ਇਹ, ਵਿੱਚੇ ਸਾਰਾ ਪਾਰਕ ਵੀ ਆ, ਖੇਡਣ ਦਾ ਵੀ ਆ, ਸਾਰਾ ਵਾਲੀਬਾਲ ਦੀ ਗਰਾਊਂਡ ਵੀ ਆ, ਅਤੇ ਉਹ ਮਸ਼ੀਨਾਂ ਇੱਦਾਂ ਦੀਆਂ ਰੱਖੀਆਂ, ਤੁਸੀਂ ਐਕਸਰਸਾਈਜ਼ ਵੀ ਕਰ ਸਕਦੇ ਆ, ਇੰਨੀਆਂ ਵਧੀਆ ਆ।
ਜੀ ਹਾਂ, ਨਜ਼ਦੀਕ ਹੀ। ਅੱਛਾ ਅੱਛਾ। ਜੀ ਜੀ। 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 ਜੀ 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 ਜੀ। ਜੀ।
ਨਿਆਣਿਆਂ ਬੱਚਿਆਂ ਵਾਸਤੇ ਪੀਂਘਾਂ ਲਾਈਆਂ ਆ, ਵਾਕ ਕਰਨ ਲਈ ਸਾਈਡ ਵਾਕ ਬਣਿਆ ਆ, ਬਹੁਤ ਬਹੁਤ ਜ਼ਿਆਦਾ ਵਧੀਆ, ਮਨ ਖੁਸ਼ ਹੋਇਆ।
ਜੀ।
ਇੱਦਾਂ ਦਾ ਤਾਂ ਸਾਡੇ ਬਾਹਰਲੇ ਮੁਲਕਾਂ 'ਚ ਹੁੰਦਾ ਜੀ, ਜਿੱਦਾਂ ਆਹ ਪਿੰਡ JABBOWAL ਦੇ ਵਿੱਚ ਸਾਡੇ ਪਿੰਡ ਆਹ ਪਾਰਕ ਬਣੀ ਨਾ, ਇਹ ਇੱਦਾਂ ਤਾਂ ਬਾਹਰ ਹੁੰਦੀ।
ਜੀ।
ਅਸੀਂ ਨਿਆਣਿਆਂ ਨੂੰ ਆਪ ਖਿਲਾਉਣ ਲੈ ਕੇ ਜਾਈਦਾ ਵੀ ਚਲੋ ਪਾਰਕ ਘੁਮਾ ਲਈਏ।
ਜੀ।
ਆਹ ਤਾਂ ਸਾਡੇ ਬਿਲਕੁਲ ਘਰ ਦੇ ਨਾਲ ਹੀ ਆ, ਅਤੇ ਸਾਰੇ ਸ਼ਾਮ ਨੂੰ ਇੱਥੇ ਇੰਨਾ ਰਸ਼ ਹੁੰਦਾ ਨਿਆਣਿਆਂ ਦਾ, ਕੁਦਰਤੀ ਸਾਵੇਂ ਆਪਣੇ ਨਿਆਣੇ ਫੋਨਾਂ 'ਤੇ ਬਹਿ ਜਾਂਦੇ ਹੁਣ ਅਤੇ ਪੜ੍ਹਾਈ ਵੱਲ ਵੀ ਘੱਟ ਧਿਆਨ ਕਰਦੇ ਆ, ਅਤੇ ਇੱਥੇ ਆ ਕੇ ਜਿਹੜਾ ਖੇਡਦੇ, ਜਿਹੜਾ ਉਹਨਾਂ ਦਾ ਸਰੀਰਕ ਖੁੱਲ੍ਹਦਾ ਆ, ਉਹ ਬਹੁਤ ਜ਼ਿਆਦਾ ਵਧੀਆ।
ਜੀ। ਜੀ। ਸਹੀ ਗੱਲ ਹੈ ਜੀ, ਬਿਲਕੁਲ ਜੀ। ਜੀ। ਖੁੱਲ੍ਹਦਾ ਆ ਜੀ, ਬਿਲਕੁਲ ਬਿਲਕੁਲ।
ਹੁਣ ਇਹ ਇੰਨਾ ਇੱਦਾਂ ਦਾ ਪਿੰਡ ਦੇ ਵਿੱਚ ਉਪਰਾਲਾ ਕਰਨਾ ਬਹੁਤ ਬਹੁਤ ਔਖਾ ਆ, ਜਿਹੜਾ ਕੀਤਾ ਸਾਡੇ ਸਰਪੰਚ ਸਾਹਿਬ ਨੇ, ਬੀਬੀ ਜਸਵਿੰਦਰ ਕੌਰ ਆ, ਵੀ ਅਸੀਂ ਇੰਨੇ ਚਿਰ ਤੋਂ, ਮੇਰੀ ਵੀ 40 41 ਸਾਲ ਦੀ ਉਮਰ ਹੋ ਗਈ, ਵੀ ਜਿਹੜਾ ਇੰਨਾ ਉਪਰਾਲਾ 5 ਸਾਲਾਂ ਦੇ ਵਿੱਚ ਉਹਨੇ ਕੀਤਾ ਵੀ ਅਸੀਂ ਇਹ ਦੇਖਿਆ ਨਹੀਂ ਕਦੇ।
ਜੀ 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 ਜੀ। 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 ਜੀ ਜੀ।
2-3 ਪਾਰਕਾਂ ਬਣ ਗਈਆਂ, ਗਲੀਆਂ ਗੁਲੀਆਂ ਪੱਕੀਆਂ ਬਣ ਗਈਆਂ ਪੂਰਾ ਜੀ।
ਜੀ।
ਮੈਂ ਤਾਂ ਤੁਹਾਨੂੰ ਕਹਿ ਦਿੱਤਾ ਵੀ ਜਿੱਦਾਂ ਦੀ ਆਹ ਪਾਰਕ, ਇੱਦਾਂ ਦਾ ਅਸੀਂ ਬਾਹਰ ਨਿਆਣੇ ਉੱਧਰ ਲੈ ਕੇ ਜਾਂਦੇ ਹਾਂ। ਕੈਨੇਡਾ ਅਮਰੀਕਾ 'ਚ ਇੱਦਾਂ ਦੀਆਂ ਪਾਰਕਾਂ ਜਿੱਦਾਂ ਦੀਆਂ ਸਾਡੇ ਪਿੰਡ ਦੇ ਵਿੱਚ ਪਾਰਕ ਬਣੀ ਆ।
ਜੀ ਜੀ। ਕਿਉਂਕਿ ਆਪਣੇ ਪਿੰਡ ਆਉਣਾ, ਤੜਕਸਾਰ ਕੋਠੀ ਦੀ ਪਹਿਲੀ ਤਾਕੀ ਖੋਲ੍ਹਦਿਆਂ ਸਾਰ ਬੰਦੇ ਦਾ ਮਨ ਕਰਦਾ ਟਰੈਕ ਵੇਖ ਕੇ ਵੀ ਮੈਂ ਸੈਰ ਕਰਾਂ, ਕਿਉਂਕਿ ਜਿਹੜਾ ਭਲਵਾਨ ਹੈਗਾ, ਜਿਹੜਾ ਖਿਡਾਰੀ ਹੈਗਾ, ਉਹਦੇ ਅੰਦਰ ਸ਼ੌਂਕ ਹੁੰਦਾ ਸਵੇਰ ਦੀ ਸੈਰ ਦਾ, ਕਿਉਂਕਿ ਸੈਰ ਕਰਨ ਤੋਂ ਬਾਅਦ ਹੌਲੀ ਹੌਲੀ ਜੇ ਗੇਮ ਕਰਨੀ ਹੈਗੀ ਹੈ, ਬੰਦਾ ਗੇਮ ਕਰਦਾ, ਤੇ ਇਹ ਵੀ ਬਹੁਤ ਇੱਕ ਉਪਰਾਲਾ ਹੈਗਾ।
ਹਾਂਜੀ ਹਾਂਜੀ, ਸੈਰ ਕਰਾਂ ਜੀ। ਹਾਂਜੀ ਹਾਂਜੀ, ਸਵੇਰ ਦੀ ਸੈਰ। ਹਾਂਜੀ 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 ਹਾਂਜੀ, ਅਸੀਂ ਤਾਂ ਜੀ ਸਵੇਰ ਨੂੰ ਪਹਿਲੇ 6 ਵਜੇ ਉੱਠੇ ਹੁੰਦੇ, 7 ਕੁ ਵਜੇ ਆ ਜਾਈਦਾ ਇੱਥੇ, ਅਤੇ ਇੱਥੇ ਵਾਕ ਕਰੀਦਾ, ਇੱਧਰ ਨੂੰ ਜਾਈਦਾ ਵਾਕ ਕਰਨ ਇੱਥੇ, ਅਤੇ ਸਾਨੂੰ ਫੀਲ ਇੱਦਾਂ ਦਾ ਬਾਹਰ ਵਾਂਗੂ ਹੀ ਫੀਲ ਆ ਹੁਣ, ਹੈ ਹੀ ਇੱਦਾਂ ਹੀ ਆ, ਕਿਉਂਕਿ ਆਲੇ ਦੁਆਲੇ ਇੱਧਰ ਸਾਰੇ ਐਗਰੀਕਲਚਰ ਆ ਆਪਣੇ ਸਾਰਾ, ਅਤੇ ਲੱਗਦਾ ਉੱਦਾਂ ਹੀ ਹੁਣ ਇਹ ਤਾਂ।
ਜੀ। ਜੀ। <laughs> ਬਾਹਰ ਵਿਦੇਸ਼। ਜੀ ਜੀ ਜੀ। ਜੀ। ਇੱਥੇ ਵਾਤਾਵਰਨ ਜਿਹੜਾ ਪੰਜਾਬ ਦਾ ਹੈਗਾ, ਦੇਖ ਲਓ ਹਰਿਆ ਭਰਿਆ, ਆਕਸੀਜਨ ਦੀ ਵੀ ਕਦੀ ਕਮੀ ਨਹੀਂ।
ਹਾਂ, ਹਰਿਆ ਭਰਿਆ ਜੀ, ਕਿਵੇਂ ਅੱਖਾਂ ਦੇ।
ਦੇਖੋ ਅੱਖਾਂ ਦੇ ਵਾਸਤੇ ਇਹ ਜਿਹੜੀ ਇਹ ਗ੍ਰੀਨਰੀ ਨਜ਼ਰ ਆਉਂਦੀ ਹੈਗੀ ਆ, ਇਹ ਅੱਜ ਦੇ ਸਮੇਂ ਦੇ ਅੰਦਰ ਲੁਪਤ ਹੁੰਦੀ, ਪਰ JABBOWAL ਦੇ ਵਿੱਚ ਅਜੇ ਵੀ ਬਹੁਤ ਕੁਛ ਹੈ।
ਹਾਂਜੀ, ਇਹ ਪੂਰੀ ਹੈ ਜੀ ਸਾਡੇ ਪਿੰਡ ਬਹੁਤ ਵਧੀਆ ਇਹ।
ਜੀ ਜੀ।
ਆਹ ਤਾਂ ਜਿੱਥੇ ਜਿਹੜੀ ਪਲੇਸ 'ਤੇ ਆਹ ਬਣਿਆ ਹੁਣ, ਅਤੇ ਇਹਦੇ ਆਲੇ ਦੁਆਲੇ ਸਾਰੇ ਖੇਤ ਹੀ ਆ, ਅਤੇ ਹਰਿਆਲੀ ਉੱਦਾਂ ਵੀ ਪਿੰਡ ਦੇ ਨਾਲ ਹੀ ਆ, ਬਾਹਲਾ ਦੂਰ ਵੀ ਨਹੀਂ ਹੈਗਾ।
ਜੀ ਜੀ। ਜੀ। ਜੀ ਜੀ। ਦੂਰ ਨਹੀਂ ਗਾ ਜੀ। ਜੀ।
ਅਤੇ ਜਿਹੜਾ ਮਰਜ਼ੀ ਇੱਥੇ ਸ਼ਾਮ ਨੂੰ, ਸਵੇਰੇ ਸਾਝਰੇ ਵੀ ਮੈਂ ਦੇਖਿਆ, ਮੈਂ ਤਾਂ ਉੱਠ ਖੜ੍ਹਦਾ ਸਾਝਰੇ, ਰੌਣਕਾਂ ਲੱਗੀਆਂ ਰਹਿੰਦੀਆਂ, ਸਾਡੀਆਂ ਮਾਤਾਵਾਂ ਭੈਣਾਂ ਉਹ ਸਵੇਰ ਨੂੰ ਐਕਸਰਸਾਈਜ਼ ਕਰਦੀਆਂ ਇੱਥੇ ਆ ਕੇ।
ਜੀ, ਰੌਣਕਾਂ ਲੱਗੀਆਂ ਰਹਿੰਦੀਆਂ। ਜੀ। ਜੀ। ਜੀ।